ਆਖੰਸਾ ਵਾਹਿਗੁਰੂ ਦੀ ਫਤਿਹ ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ ਅੱਜ ਸਮੂਹ ਮੀਡੀਆ ਨੂੰ ਔਰ ਗੁਰੂ ਕੀ ਸੰਗਤ ਨੂੰ ਗੁਰੂਕਿਆਂ ਲਾਡ ਲੀਆਂ ਫੌਜਾਂ ਨੂੰ ਜ਼ਰੂਰੀ ਇੱਕ ਬੇਨਤੀ ਕਰਨੀ ਹੈ ਕਿ ਜਿਵੇਂ ਕਿ ਆਪਾਂ ਜਾਣਦੇ ਹਾਂ ਪੰਜਾਬ ਦੇ ਵਿੱਚ ਪਖੰਡਵਾੜ ਦਿਨ ਬਦ ਦਿਨ ਵਧਦਾ ਜਾ ਰਿਹਾ ਕੋਈ ਸੱਜੇ ਬਾਬਾ ਪੈਦਾ ਹੋ ਜਾਂਦਾ ਕੋਈ ਖੱਪੇ ਬਾਬਾ ਪੈਦਾ ਹੋ ਜਾਂਦਾ ਕੋਈ ਚੜਦੇ ਵਾਲ ਪੈਦਾ ਹੋ ਜਾਂਦਾ ਕੋਈ ਲੈਂਦੇ ਵਾਲ ਪੈਦਾ ਹੋ ਜਾਂਦਾ ਪੇ ਜਦੋਂ ਆਪਾਂ ਪੰਜਾਬ ਦੇ ਚਾਰੇ ਕੋਨੇ ਵੇਖਦੇ ਚਾਰੇ ਕੋਨੇ ਬਾਬਿਆਂ ਦੇ ਨਾਲ ਭਰੇ ਆ ਉਹਨੇ ਸ਼ਾਇਦ ਪੰਜਾਬ ਦੇ ਵਿੱਚ ਢਾਬੇ ਨਹੀਂ ਆ ਜਿੰਨੇ ਪੰਜਾਬ ਦੇ ਵਿੱਚ ਬਾਬੇ ਆ ਤੇ ਉਹ ਆਪਣੇ ਪਖੰਡਵਾਦ ਅਨਸਾਰ ਦੁਕਾਨਾਂ ਚਲਾ ਰਿਹਾ ਹੁਣ ਉਹ ਬਾਬੇ ਸੱਚੇ ਆ ਜਾਂ ਉਹ ਬਾਬੇ ਝੂਠੇ ਆ ਇਹ ਹੁਣ ਰੀਲਾ ਬਣਾ ਕੇ ਤੇ ਆਪਾਂ ਉਹਨਾਂ ਦਾ ਫੈਸਲਾ ਨਹੀਂ ਨਾ ਕਰ ਸਕਦੇ ਇੱਕ ਬੰਟੀ ਬਾਬਾ ਪਿਛਲੇ ਦਿਨੀ ਕਾਫੀ ਫੇਮਸ ਆ ਮਸ਼ਹੂਰ ਆ ਉਹ ਕਾਫੀ ਚਾਂਦਨਾ ਦੇ ਉੱਤੇ ਉਹਦੀ ਇੰਟਰਵਿਊ ਵੀ ਘਰੋਈ ਆ ਜੋ ਆਪਣਾ ਸਿਰ ਕਮੋ ਕਮਾਰਿਆ ਕਦੀ ਆਪਣੇ ਲੀੜੇ ਲਾਉਂਦਾ ਵਾ ਤੇ ਚੰਗੇ ਭਲੇ ਸਰਦਾਰ ਮੈਂ ਕਿੰਨਾ ਵੀ ਗੈਰਤ ਜਿਹਦੇ ਜਾ ਕੇ ਉਹਦੇ ਪੈਰਾਂ ਦੇ ਵਿੱਚ ਸਿਰ ਰੱਖਦੇ ਆ ਤੇ ਉਹਨਾਂ ਲਾਣਤੀਆਂ ਤੇ ਮੈਂ ਕਿੰਨਾ ਵੀ ਗੁਰੂ ਨਾਨਕ ਸਾਹਿਬ ਨਾਲੋਂ ਵੱਡਾ ਇੱਕ ਬੰਦਾ ਹੋ ਗਿਆ ਤੇ ਮੈਂ ਸਾਰੇ মিডিਆ ਵਾਲੇ ਪਹਿੰਟਾਵਾਂ ਨੂੰ ਮੈਂ ਇਹ ਬੇਨਤੀ ਕਰਦਾ ਮੇਰਾ ਇਹ ਸੱਦਾ ਮੇਰੇ ਵੱਲੋਂ ਇਹ ਜਿਹੜਾ ਚੈਲੰਜ ਆ ਇਹ ਬਾਬੇ ਨੂੰ ਬੰਤੀ ਤੱਕ ਮੇਰਾ ਇਹ ਮੈਸੇਜ ਪਹੁੰਚਾ ਦਿਓ ਕੇ 13 13 ਤੋਲਣ ਵਾਸਤੇ 13 ਤਰੀਕ ਨੂੰ 13 ਮਾਰਚ ਨੂੰ ਦਿਨ ਵੀਰਵਾਰ ਨੂੰ ਦਨ 12 ਵਜੇ ਤੇਰੇ ਪ੍ਰੇਮ ਧਾਮ ਆਪਾਂ ਆਵਾਂਗੇ ਤੇ ਜਿਹੜੀ ਵੀ ਗੱਲ ਕਰਨੀ ਆ ਉਹ ਮੀਡੀਆ ਦੇ ਸਾਹਮਣੇ ਕਰਾਂਗੇ ਠੀਕ ਆ ਇਹ ਨਹੀਂ ਵੀ ਅਸੀਂ ਤੈਨੂੰ ਕੋਈ ਜਾਨੋ ਮਾਰਨਾ ਜਾਂ ਇਦਾਂ ਕਰਨਾ ਜਾਂ ਉਦਾਂ ਕਰਨਾ ਜਾਂ ਪਹਿਲਾਂ ਅਰਗੂ ਦੋ ਚਾਰ ਸਵਾਲ ਕੀਤੇ ਚੱਲ ਗਏ ਅਸੀਂ ਸਵਾਲ ਉਹ ਕਰਨੇ ਆ ਜਿਹੜੇ ਸਵਾਲ ਅੱਜ ਦਾ ਸਮਾਂ ਮੰਗ ਕਰਦਾ ਅਸੀਂ ਵੇਖਣੀ ਆ ਤੁਹਾਡੀ ਕਰਾਮਾਤ ਤੇ ਤੁਸੀਂ ਆਪਣੀਆਂ ਕਰਾਮਾਤਾਂ ਅਠੀਆਂ ਕਰ ਲੋ ਤੇ 13 ਤਰੀਕ ਨੂੰ ਸੰਗਤ ਦੇ ਸਾਹਮਣੇ ਤੁਹਾਡੀਆਂ ਕਰਾਮਾਤਾਂ ਆਪਾਂ ਵੇਖਣੀਆਂ ਵਾ ਤੇ ਜੇ ਤੁਹਾਡੇ ਚ ਕਰਾਮਾਤਾਂ ਹੋਣਗੀਆਂ ਤਾਂ ਅਸੀਂ ਫਤੇ ਬੁਲਾ ਕੇ ਧੁੱਪ ਕਰਕੇ ਤੁਰਪਣਾ ਤੇ ਨਹੀਂ ਤੇ ਫਿਰ ਫਤੇ ਤੁਹਾਡੀ ਬੁਲਾਈ ਜਾਣੀ ਆ ਪੂਰੀ ਸੰਗਤ ਦੇ ਕੋਲੋਂ ਮਾਫੀ ਮੰਗ ਰਹੀਆਂ ਕਿ ਮੈਂ ਪਖੰਡੀ ਬੰਦਾ ਮੇਰੇ ਚ ਕੋਈ ਕਰਾਮਾਤ ਨਹੀਂ ਇਹ ਹੁਣ ਸਿੱਧ ਕਰਾਮਾਤ ਜਿਹੜੇ ਪੀਤ ਪਗੰਬਰ ਤੇ ਹੋਣੇ ਆ ਧਿਆਲਾ ਭਾਈ 13 ਤਰੀਕ ਨੂੰ 13 ਮਾਰਚ ਨੂੰ ਦਿਨ ਵੀਰਵਾਰ ਨੂੰ ਦਨ 12 ਵਜੇ ਪ੍ਰੇਮਤਾ ਬਾਬਾ ਬੰਟੀ ਆਪਾਂ ਆ ਰਹੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ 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 ਸ਼ਰੀਆ ਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ